ਤੁਹਾਨੂੰ ਪਤਾ ਹੀ ਹੈ ਕਿ ਗੁਰੂ ਰਾਮਦਾਸ ਦੀਆਂ ਸੰਗਤਾਂ ਵੇਖੋ ਜੀ ਦਰਸ਼ਨ ਕਰਨ ਵਾਸਤੇ ਆਉਂਦੀਆਂ ਪਈਆਂ ਨੇ ਤੇ ਪਾਣੀ ਸੰਗਤਾਂ ਨੂੰ ਲੋੜ ਹੈ ਪਾਣੀ ਪੀਣ ਵਾਲਿਆਂ ਦੀ, ਪਰ ਜਿਹੜਾ ਇਹ ਪਾਣੀ ਹੈ ਵੇਸਟ ਹੁੰਦਾ ਪਿਆ, ਇਹ ਪਾਣੀ ਵੇਸਟ ਨਹੀਂ ਹੋਣਾ ਚਾਹੀਦਾ। ਜਿਸ ਤਰ੍ਹਾਂ ਦਾ ਵੀ ਇਹ ਪਾਣੀ,
ਨਹੀਂ, ਪਾਣੀ ਸਾਫ਼ ਲੀਕ ਹੋ ਰਿਹਾ ਕਿ ਗੰਦਾ ਪਾਣੀ ਆ ਰਿਹਾ ਵਾ?
ਇਹ ਪਾਣੀ ਕੋਈ ਸਮਝ ਨਹੀਂ ਲੱਗਦੀ ਪਈ ਜੀ, ਇਹ ਪਤਾ ਨਹੀਂ ਨਹਿਰ ਦਾ ਪਾਣੀ ਹੈ ਕਿ ਯਾਨੀ ਕਿ ਵਿੱਚ ਸਮਝ ਨਹੀਂ ਕੋਈ ਲੱਗਦੀ ਪਈ। ਔਰ ਮੈਂ ਤੇ ਜਸਵੀਰ ਸਿੰਘ ਜੀ ਨੂੰ ਉਹ ਭੇਜੀ ਆ, ਵੀਡੀਓ ਭੇਜੀ ਸੀ, ਉਹਨਾਂ ਨੂੰ ਕੀਤੀ ਹੈ। ਹੋਰ ਬਾਕੀ ਜਿਹੜਾ ਪ੍ਰਸ਼ਾਸਨ ਜਿਹੜਾ ਇੱਥੋਂ ਦਾ ਹੈ, ਉਹਨਾਂ ਨੇ ਯਾਨੀ ਜਿਹੜੇ ਹੈਗੇ ਉਹ ਜਿਹੜੇ ਹੈਰੀਟੇਜ ਵਾਲੇ ਆ, ਉਹਨਾਂ ਨੇ
ਡੇਢ ਡੇਢ ਹਫ਼ਤਾ ਤੁਸੀਂ ਕਹਿ ਰਹੇ ਜੇ, ਡੇਢ ਹਫ਼ਤੇ ਦੇ ਵਿੱਚ ਕੋਈ ਇਹਨੂੰ ਠੀਕ ਕਰਨ ਨਹੀਂ ਆਇਆ ਵੀ?
ਕੋਈ ਠੀਕ ਕਰਨ ਵਾਸਤੇ ਆਇਆ ਨਹੀਂ। ਕੱਲ੍ਹ ਪਰਸੋਂ ਦੀ ਯਾਨੀ ਵੀਡੀਓ ਪਾਈ ਸੀ ਤੇ ਉਹਦੇ ਕਾਰਨ ਯਾਨੀ ਕਿ ਹੋਇਆ।
ਕੋਈ ਹੱਲ ਹੋਇਆ ਫਿਰ ਵੀਡੀਓ ਪਾਈ?
ਹਜੇ ਕੋਈ ਤੇ ਸਵੇਰੇ ਦਸ ਵਜੇ ਨੂੰ ਮੈਂ ਫੋਨ ਕੀਤਾ ਸੀ, ਉਹਨਾਂ ਨੇ ਕਿਹਾ ਵੀਡੀਓ ਇੱਕ ਭੇਜੋ, ਉਹਨਾਂ ਨੇ ਵੀਡੀਓ ਭੇਜੀ ਹੈ। ਇਸ ਕੱਲ੍ਹ ਦੇ ਬੰਦੇ ਸਵੇਰ ਦੇ ਬੰਦੇ ਆਏ ਆ।
ਹੂੰ ਹੂੰ
ਹਾਂ, ਪਾਣੀ ਦਾ ਬਹੁਤ ਪਾਣੀ ਸਾਰੇ ਬੰਨੇ ਪਾਣੀ ਪਾਣੀ ਚੱਲਦਾ ਪਿਆ। ਇਹਦੀ ਗੁਰੂ ਸਾਹਿਬ ਦੀ ਕਿਰਪਾ ਸਮੱਸਿਆ ਜਿਹੜੀ ਹੈ ਇਹ ਹੱਲ ਹੋਈ ਪਈ।
ਹਾਂਜੀ ਬਾਬਾ ਜੀ, ਆਪਣਾ ਨਾਂ ਦੱਸ ਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਨਾਂ ਸਾਡਾ ਜੀ ਅਮਰ ਸਿੰਘ ਹੈ ਜੀ। ਇਸ ਸਰਕਾਰ ਨੂੰ ਇਹੀ ਬੇਨਤੀ ਕਰਾਂਗੇ, ਜੋ ਵੀ ਜਿਹਦਾ ਵੀ ਇਹ ਮਹਿਕਮਾ ਹੈ, ਵੇਖੋ ਪਾਣੀ ਦਾ ਬਹੁਤ ਪਾਣੀ ਸਾਰੇ ਬੰਨੇ ਪਾਣੀ ਪਾਣੀ ਚੱਲਦਾ ਪਿਆ, ਇਹਦੀ ਗੁਰੂ ਸਾਹਿਬ ਦੀ ਕਿਰਪਾ ਸਮੱਸਿਆ ਜਿਹੜੀ ਹੈ ਇਹ ਹੱਲ ਹੋਈ ਪਈ।
ਇਹ ਕਦੋਂ ਦੀ ਤੁਹਾਨੂੰ ਸਮੱਸਿਆ ਆ ਰਹੀ ਜਿਹੜਾ ਪਾਣੀ ਜਿਹੜਾ ਵਾ, ਇਹ
ਇਹ ਡੇਢ ਕੁ ਹਫ਼ਤਾ ਹੋ ਗਿਆ ਜੀ।
ਕਿੱਥੋਂ ਪਾਣੀ ਆ ਰਿਹਾ ਵਾ, ਕਿਹੜਾ ਵਾ?
ਇਹੀ ਸਾਨੂੰ ਸਾਨੂੰ ਪਾਣੀ ਉੱਥੋਂ ਆਉਂਦਾ ਪਿਆ, ਪਰ ਇਹ ਨਹੀਂ ਪਤਾ ਪਾਣੀ ਮਗਰ ਪ੍ਰਸ਼ਾਸਨ ਦਾ ਯਾਨੀ ਕਿੱਥੋਂ ਦਾ ਪਾਣੀ ਹੈ।
ਤੁਸੀਂ ਕੋਈ ਕੰਪਲੇਂਟ ਕੀਤੀ ਹੈ ਇੱਥੋਂ ਦੇ ਹੈਰੀਟੇਜ ਸਟਰੀਟ ਦੇ ਕੋਈ ਮੈਨੇਜਮੈਂਟ?
ਕੰਪਲੇਂਟਾਂ ਯਾਨੀ ਕਿ ਜਿਹੜੇ ਜਿਨ੍ਹਾਂ ਦਾ ਹੈਗਾ ਮਹਿਕਮਾ, ਉਹ ਸਾਰਾ ਯਾਨੀ ਕਿ ਖਿੱਚ ਕੇ ਫੋਟੋਆਂ ਬਥੇਰੀਆਂ ਖਿੱਚ ਕੇ ਆ।
ਹੂੰ ਹੂੰ
ਜਿਹੜੇ ਹੈਰੀਟੇਜ ਵਾਲੇ ਨੇ ਉਹਨਾਂ ਨੇ ਸਾਰੀਆਂ ਫੋਟੋਆਂ ਖਿੱਚੀਆਂ।
ਹੂੰ ਤੇ ਕੋਈ ਆਇਆ ਇਸ ਬਾਅਦ 'ਚ ਕੋਈ
ਬਸ ਕੱਲ੍ਹ ਪਰਸੋਂ ਦੀ ਯਾਨੀ ਵੀਡੀਓ ਪਾਈ ਸੀ ਤੇ ਉਹਦੇ ਕਾਰਨ ਯਾਨੀ ਕਿ ਹੋਇਆ।
ਕੋਈ ਹੱਲ ਹੋਇਆ ਫਿਰ ਵੀਡੀਓ ਪਾਈ?
ਹਜੇ ਕੋਈ ਤੇ ਸਵੇਰੇ ਦਸ ਵਜੇ ਨੂੰ ਮੈਂ ਫੋਨ ਕੀਤਾ ਸੀ, ਉਹਨਾਂ ਨੇ ਕਿਹਾ ਵੀਡੀਓ ਇੱਕ ਭੇਜੋ, ਉਹਨਾਂ ਨੇ ਵੀਡੀਓ ਭੇਜੀ ਹੈ। ਇਸ ਕੱਲ੍ਹ ਦੇ ਬੰਦੇ ਸਵੇਰ ਦੇ ਬੰਦੇ ਆਏ ਆ।
ਹੂੰ ਹੂੰ ਤੇ ਹੁਣ ਕੀ ਸਮੱਸਿਆ, ਮੇਨ ਪ੍ਰੋਬਲਮ ਸਮੱਸਿਆ ਕੀ ਆ ਰਹੀ ਹੈ?
ਹਾਂ, ਇਸ ਮਤਲਬ ਤੁਹਾਨੂੰ ਪਤਾ ਹੀ ਹੈ ਕਿ ਗੁਰੂ ਰਾਮਦਾਸ ਦੀਆਂ ਸੰਗਤਾਂ ਵੇਖੋ ਜੀ ਦਰਸ਼ਨ ਕਰਨ ਵਾਸਤੇ ਆਉਂਦੀਆਂ ਪਈਆਂ ਨੇ ਤੇ ਪਾਣੀ ਸੰਗਤਾਂ ਨੂੰ ਲੋੜ ਹੈ ਪਾਣੀ ਪੀਣ ਵਾਲਿਆਂ ਦੀ, ਪਰ ਜਿਹੜਾ ਇਹ ਪਾਣੀ ਹੈ ਵੇਸਟ ਹੁੰਦਾ ਪਿਆ, ਇਹ ਪਾਣੀ ਵੇਸਟ ਨਹੀਂ ਹੋਣਾ ਚਾਹੀਦਾ। ਜਿਸ ਤਰ੍ਹਾਂ ਦਾ ਵੀ ਇਹ ਪਾਣੀ,
ਨਹੀਂ, ਪਾਣੀ ਸਾਫ਼ ਲੀਕ ਹੋ ਰਿਹਾ ਕਿ ਗੰਦਾ ਪਾਣੀ ਆ ਰਿਹਾ ਵਾ?
ਇਹ ਪਾਣੀ ਕੋਈ ਸਮਝ ਨਹੀਂ ਲੱਗਦੀ ਪਈ ਜੀ, ਇਹ ਪਤਾ ਨਹੀਂ ਨਹਿਰ ਦਾ ਪਾਣੀ ਹੈ ਕਿ ਯਾਨੀ ਕਿ ਵਿੱਚ ਸਮਝ ਨਹੀਂ ਕੋਈ ਲੱਗਦੀ ਪਈ ਕਿ ਪਾਣੀ ਪਾਣੀ ਗੰਦਲਾ ਜਿਹਾ ਆ ਰਿਹਾ।
ਤੇ ਇੱਥੋਂ ਦੇ ਕਿਸੇ ਹਲਕੇ ਦੇ ਕੋਈ ਐਮਐਲਏ ਨੂੰ, ਕਿਸੇ ਨੂੰ ਕੋਈ ਤੁਸੀਂ ਕੰਟੈਕਟ ਕੀਤਾ?
ਭਾਈ ਮੈਂ ਤੇ ਜਸਵੀਰ ਸਿੰਘ ਜੀ ਨੂੰ ਉਹ ਭੇਜੀ ਆ, ਵੀਡੀਓ ਭੇਜੀ ਸੀ, ਉਹਨਾਂ ਨੂੰ ਕੀਤੀ ਹੈ।
ਹੂੰ।
ਹੋਰ ਬਾਕੀ ਜਿਹੜਾ ਪ੍ਰਸ਼ਾਸਨ ਜਿਹੜਾ ਇੱਥੋਂ ਦਾ ਹੈ, ਉਹਨਾਂ ਨੇ ਜਾਣੀ ਜਿਹੜੇ ਹੈਗੇ ਉਹ ਜਿਹੜੇ ਹੈਰੀਟੇਜ ਵਾਲੇ ਆ, ਉਹਨਾਂ ਨੂੰ
ਡੇਢ ਡੇਢ ਹਫ਼ਤਾ ਤੁਸੀਂ ਕਹਿ ਰਹੇ ਜੇ, ਡੇਢ ਹਫ਼ਤੇ ਦੇ ਵਿੱਚ ਕੋਈ ਇਹਨੂੰ ਠੀਕ ਕਰਨ ਨਹੀਂ ਆਇਆ ਵੀ?
ਕੋਈ ਠੀਕ ਕਰਨ ਵਾਸਤੇ ਆਇਆ ਨਹੀਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪਾਣੀ ਸਰਕਾਰਾਂ ਦੀ ਹੁਣ ਕੀ ਕਵਾਂਗੇ, ਨਲਾਇਕੀ ਸਮਝਾਂਗੇ, ਯਾਨੀ ਕਿ ਜਿਹੜੇ ਨਹੀਂ ਕਰਦੀਆਂ ਪਈਆਂ, ਕਰਨਾ ਚਾਹੀਦਾ।
ਹੂੰ ਹੂੰ ਹੂੰ।